ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਢੀਂਡਸਾ ਸਾਹਿਬ ਨੇ ਤਖਤ ਸਾਹਿਬ ਤੇ ਸੇਵਾ ਲਾਈ ਹੈ, ਜੋ ਸਜ਼ਾ ਭੁਗਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ 2 ਦਸੰਬਰ ਦੇ ਹੁਕਮਾਂ ਮੁਤਾਬਕ 2 ਦਿਨ ਦੀ ਸੇਵਾ ਜੋ ਅੱਜ ਪੂਰੀ ਹੋਈ ਹੈ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ, ਸਾਬਕਾ ਮੈਂਬਰ ਰਾਜ ਸਭਾ, ਉਹਨਾਂ ਨੇ ਪੂਰਨ ਨਿਮਰਤਾ ਨਾਲ, ਹਲੀਮੀ ਨਾਲ ਅਤੇ ਇਹ ਸੇਵਾ ਭਾਵਨਾ ਨਾਲ ਇੱਥੇ ਸੇਵਾ ਜਿਹੜੀ ਉਹ ਕੀਤੀ ਹੈ। ਅੱਜ ਇਸ ਤੋਂ ਬਾਅਦ ਕੱਲ੍ਹ ਨੂੰ ਤੇ ਪਰਸੋਂ ਨੂੰ 2 ਦਿਨ ਮੁਕਤਸਰ ਸਾਹਿਬ ਸੇਵਾ ਕਰਨੀ ਹੈ। ਉਹ ਲੱਗੀ ਹੋਈ ਸੇਵਾ ਜੋ ਹੈ ਉਹ ਮੁਕਤਸਰ ਸਾਹਿਬ ਵਿਖੇ ਪੂਰੀ ਹੋ ਜਾਵੇਗੀ। ਇੰਨਾ ਹੀ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ।
ਮਤਲਬ ਜੇ ਆਪਾਂ ਗੱਲਬਾਤ ਕਰੀਏ, ਹਜੇ ਤਾਈਂ ਅਸਤੀਫੇ ਪ੍ਰਵਾਨ ਨਹੀਂ ਹੋਏ। ਅੱਜ ਮਤਲਬ ਅਕਾਲ ਤਖਤ ਤੇ ਇਕੱਤਰਤਾ ਹੈ। ਤੁਸੀਂ ਕੀ ਕੀ ਚਾਹੁੰਦੇ ਹੋ, ਅਕਾਲ ਤਖਤ ਤੋਂ ਕੀ ਹੋਣਾ ਚਾਹੀਦਾ, ਹੁਣ ਅਗਲੀ ਰਣਨੀਤੀ ਕੀ ਹੋਣੀ ਚਾਹੀਦੀ?
ਦੇਖੋ, ਜਿੰਨਾ ਚਿਰ ਪੂਰੀ ਸੇਵਾ ਨਾ ਹੋਵੇ ਪੂਰੀ, ਓਨਾ ਚਿਰ ਅਰਦਾਸ ਨਹੀਂ ਕੀਤੀ ਜਾ ਸਕਦੀ। ਗੁਰਮਰਯਾਦਾ ਇਹ ਗੱਲ ਕਹਿੰਦੀ ਹੈ ਕਿ ਇਹ ਮਤਲਬ ਅਰਦਾਸ ਹੈ ਜਿਹੜੀ ਉਹ ਅਧੂਰੀ ਕਦੇ ਨਹੀਂ ਹੁੰਦੀ ਹੁੰਦੀ। ਉਹਨਾਂ ਨੇ ਧਾਰਮਿਕ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪੂਰੀ ਕੀਤੀ ਹੈ। ਬਾਕੀ ਜੋ ਉਹਨਾਂ ਦਾ ਅਸਤੀਫਾ ਹੈ ਉਹ ਹਜੇ ਪ੍ਰਵਾਨ ਨਹੀਂ ਹੋਇਆ ਔਰ ਨਾ ਹੀ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ, ਉਹਨੂੰ ਸਰਗਰਮੀਆਂ ਸ਼ੁਰੂ ਕੀਤੀਆਂ ਗਈਆਂ ਨੇ ਅਤੇ ਮਤਲਬ 92 ਲੱਖ ਰੁਪਇਆ ਜੋ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਵਿੱਚ ਭਰਨਾ ਹੈਗਾ, ਉਹ ਹਜੇ ਨਹੀਂ ਭਰਿਆ ਗਿਆ, ਹਜੇ ਮਤਲਬ ਅਧੂਰਾ ਹੈ। ਸੋ ਅਧੂਰੀ ਜਦੋਂ ਹਜੇ ਤੱਕ ਪੂਰੀ ਸੇਵਾ ਨਾ ਹੋਈ ਹੋਵੇ, ਉਦੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਅਰਦਾਸ ਕਰਨੀ, ਇਹ ਮਰਯਾਦਾ ਮੁਤਾਬਕ ਠੀਕ ਨਹੀਂ।
ਸਰ, ਦੇਖੋ, ਤੁਸੀਂ ਵੀ ਅਕਾਲੀ ਦੇ ਸੁਧਾਰਨਾ ਨਾਲ ਜੁੜੇ ਹੋਏ ਹੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਅਗਲੇ ਮਤਲਬ ਜਿਹੜੀ ਅਗਲੀ ਰਣਨੀਤੀ ਹੈ, ਜਿਵੇਂ ਹੁਣ ਉਹ ਚਾਹੁੰਦੇ ਆ ਵੀ ਅਕਾਲੀਦਲ ਦਾ ਮਤਲਬ ਗਾਂਹ ਉਹ ਕਰੇ, ਜਿਵੇਂ ਸਿੰਘ ਸਾਹਿਬ ਨੇ, ਅਕਾਲ ਤਖਤ ਸਾਹਿਬ ਜਥੇਦਾਰ ਨੇ ਹੁਕਮ ਦਿੱਤੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਹੋਣਾ ਚਾਹੀਦਾ, ਹੁਣ ਹੋ ਰਿਹਾ ਹੈ ਅਮਲ ਕਿ ਨਹੀਂ ਹੋ ਰਿਹਾ?
ਅਸੀਂ ਚਾਹੁੰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ 2 ਦਸੰਬਰ ਨੂੰ ਆਦੇਸ਼ ਜਾਰੀ ਹੋਇਆ ਹੈ, ਜਿਸ ਮੁਤਾਬਕ ਸ਼੍ਰੋਮਣੀ ਅਕਾਲੀਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨੀ ਬਣਦੀ ਹੈ। ਹਾਂਜੀ, ਸਾਡੇ ਲਈ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚਤਮ ਹੈ ਤੇ ਉਹਦਾ ਹੁਕਮ ਹੈ ਜਿਹੜਾ, ਉਹਦੇ ਆਦੇਸ਼ ਨੇ ਜਿਹੜੇ, ਉਹਨੂੰ ਇਨ ਬਿਨ ਹਰ ਸਿੱਖ ਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਅੱਜ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਨਹੀਂ ਕਰ ਰਹੇ, ਜੋ ਚੁਸਤ ਚਲਾਕੀਆਂ ਹੁਸ਼ਿਆਰੀਆਂ ਕਰ ਰਹੇ ਹਨ, ਉਹਨਾਂ ਨੂੰ ਖਬਰਦਾਰ, ਸਿੱਖ ਕੌਮ ਹੈ ਜਿਹੜੀ ਉਹ ਸਭ ਕੁਝ ਜਾਣਦੀ ਹੈ ਕਿ ਇਹ ਠੀਕ ਨੀਤ ਨਾਲ ਜਿਹੜਾ ਹੈਗਾ ਉਹ ਅਕਾਲ ਤਖਤ ਸਾਹਿਬ ਦੀ ਜੋ ਸੇਵਾ ਲੱਗੀ ਆ ਉਹ ਨਹੀਂ ਨਿਭਾ ਰਹੇ। ਸੋ ਸ੍ਰੋਮਣੀ ਅਕਾਲੀਦਲ ਨੂੰ ਮੁੜ ਸੁਰਜੀਤ ਕਰਨ ਲਈ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਆਦੇਸ਼ ਹੈ 2 ਤਰੀਕ ਦਾ, ਉਹਨੂੰ ਲਾਗੂ ਕਰਕੇ ਹੀ ਮੁੜ ਸ਼੍ਰੋਮਣੀ ਅਕਾਲੀਦਲ ਸੁਰਜੀਤ ਕੀਤਾ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀਦਲ ਇੱਕ ਖੇਤਰੀ ਪਾਰਟੀ ਹੈ, ਇਸ ਖੇਤਰੀ ਪਾਰਟੀ ਦੀ ਅਤਿਅੰਤ ਲੋੜ ਹੈ। ਸੋ ਪੰਜਾਬ ਦੇ ਲੋਕੀ ਇਸ ਗੱਲ ਦੀ ਮੰਗ ਕਰਦੇ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕੀਤਾ ਜਾਵੇ ਔਰ ਗੁਨਾਹਗਾਰ ਲੋਕ ਨੇ ਜਿਹੜੇ, ਜਿਨ੍ਹਾਂ ਨੇ ਗੁਨਾਹ ਕੀਤੇ ਨੇਗੇ, ਔਰ ਵਿਸ਼ੇਸ਼ ਤੌਰ ਤੇ ਉਹਨਾਂ ਨੇ ਜਿੰਨਾ ਚਿਰ ਉਹਨਾਂ ਦੀ ਪੂਰੀ ਸਜ਼ਾ ਪੂਰੀ ਨਹੀਂ ਹੁੰਦੀ ਉਹਨਾਂ ਦੀ, ਜਿੰਨਾ ਚਿਰ ਉਹ ਪੂਰਨ ਰੂਪ ਵਿੱਚ ਨਿਮਰਤਾ ਨਹੀਂ ਦਿਖਾਉਂਦੇ, ਓਨਾ ਚਿਰ ਲੋਕ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਨਹੀਂ ਜੁੜਨਗੇ। ਸੋ ਇੰਨੀ ਗੱਲ ਜ਼ਰੂਰ ਹੈ।
ਸਰ, ਅਕਾਲੀ ਦਲ ਸੁਧਾਰ ਲਹਿਰ ਹੈ, ਦੇਖੋ ਤੁਸੀਂ ਆਪਦਾ ਭੰਗ ਕਰਤਾ ਢਾਂਚਾ, ਪਰ ਤੁਸੀਂ ਹੁਣ ਅਕਾਲੀ ਦਲ ਚ ਰਲੋਗੇ ਜਾਂ ਕੀ ਮਤਲਬ ਇਹ ਤੋਂ ਤੁਹਾਡਾ ਕੀ ਰਣਨੀਤੀ, ਨਾ ਹੀ ਉਹਨਾਂ ਨੇ ਰਲਾਇਆ ਅਕਾਲੀ ਦਲ ਚ, ਜਾਂ ਕੀ ਗੱਲਬਾਤ?
ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ, ਉਸ ਆਦੇਸ਼ ਨੂੰ ਮੰਨਦਿਆਂ ਹੋਇਆਂ ਅਸੀਂ ਸੁਧਾਰ ਲਹਿਰ ਜਿਹੜਾ ਹੈਗਾ ਉਹਨੂੰ ਮਤਲਬ ਭੰਗ ਕੀਤਾ ਹੈਗਾ। ਸੋ ਕਿਉਂਕਿ ਅਕਾਲ ਤਖਤ ਦਾ ਹੁਕਮ ਸਾਡੇ ਲਈ ਸਰਵੋੱਚਤਮ ਸੀਗਾ, ਸੋ ਅਸੀਂ ਤਾਂ ਉਹ ਹੁਕਮ ਮੰਨਿਆ ਹੈ। ਔਰ ਦੂਸਰੇ ਪਾਸੇ ਵਰਕਿੰਗ ਕਮੇਟੀ ਨੇ ਜੋ ਮਤਾ ਪ੍ਰਵਾਨ ਕਰਨਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ, 3 ਦਿਨਾਂ ਦੇ ਅੰਦਰ ਅੰਦਰ ਮਤਾ ਪ੍ਰਵਾਨ ਕਰਨਾ ਸੀ, ਉਹ ਪਤਾ ਲੱਗਾ ਕਿ ਇਹ ਕਿਹਾ ਜਾ ਰਿਹਾ ਹੈ ਕਿ 20 ਦਿਨ ਸਾਨੂੰ ਹੋਰ ਦੇ ਦਿੱਤੇ। ਅਜੇ ਅਕਾਲ ਤਖਤ ਸਾਹਿਬ ਵੱਲੋਂ ਤਾਂ ਕੋਈ ਮਤਲਬ ਕੋਈ ਸਪਸ਼ਟੀਕਰਨ ਸਾਨੂੰ ਨਹੀਂ ਮਿਲਿਆ, ਪਰ ਕਿਹਾ ਜਾ ਰਿਹਾ ਹੈਗਾ, ਦਲਜੀਤ ਸਿੰਘ ਚੀਮਾ ਜੋ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਹੈਗਾ, ਉਹਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ 20 ਦਿਨ ਹੋਰ ਦਿੱਤੇ ਗਏ ਤੇ ਉਹ 20 ਦਿਨ ਵੀ ਚਲੋ ਪੂਰੇ ਹੋ ਜਾਣਗੇ। ਤੇ ਅਸੀਂ ਸਮਝਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇ, ਉਹਦੇ ਅਸਤੀਫੇ ਨੇ ਜਿਹੜੇ ਉਹ ਵੀ ਪ੍ਰਵਾਨ ਕੀਤੇ ਜਾਣ ਔਰ ਜੋ ਮਤਲਬ ਨਵੇਂ ਸਿਰੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਭਰਤੀ ਕਰਕੇ ਉਹਦੀ ਜਥੇਬੰਦੀ ਹੈ ਜਿਹੜੀ ਮੁੜ ਸੁਰਜੀਤ ਕੀਤੀ ਜਾਵੇ।
ਸਰ, ਤੁਸੀਂ ਤਖਤ ਸਾਹਿਬ ਤੇ ਸੇਵਾ ਕਰੀ ਹੈ, ਫਿਰ ਵੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਸੇਵਾ ਇਹ ਹੈ ਵੀ ਸਾਨੂੰ ਗੁਰੂ ਨੇ ਇਹ ਮੌਕਾ ਦਿੱਤਾ, ਜਥੇਦਾਰ ਸਾਹਿਬ ਨੇ, ਕਿ ਅਸੀਂ ਇਹ ਸੇਵਾ ਕੀਤੀ ਹੈ ਤੇ ਬਹੁਤ ਵੱਡੀ ਗੱਲ ਹੈ, ਇੱਥੇ ਦੀ ਸੇਵਾ ਕਰਨੀ ਵੀ ਬਹੁਤ ਵੱਡੀ ਗੱਲ ਹੈ। ਇਸ ਕਰਕੇ ਗੁਰੂ ਮਹਾਰਾਜ ਨੇ ਆਪ ਸੇਵਾ ਲਈ ਹੈ।
ਸਰ, ਸ਼੍ਰੋਮਣੀ ਅਕਾਲੀ ਦਲ ਦੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਰਹੇ ਹੈ, ਕੀ ਕਹਿਣਾ ਚਾਹੁੰਦੇ, ਅਗਲੀ ਰਣਨੀਤੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਨਹੀਂ ਕਹਿਣਾ ਜਿੰਨਾ ਚਿਰ ਅਸੀਂ